ਫੈਸ਼ਨ ਹਾਊਸ ਜੀ, maur Mandi. ਕੱਲ੍ਹ ਨੂੰ ਤਰੀਕ ਹੈ 23, 23 ਤਰੀਕ maur Mandi ਦੇ ਵਿੱਚ ਪਹਿਲੀ ਵਾਰੀ ਹੋਲਸੇਲ ਦੇ ਰੇਟਾਂ ਤੇ ਤੁਹਾਨੂੰ ਇੱਥੇ ਰੈਡੀਮੇਡ ਦਾ ਸਮਾਨ ਮਿਲੂਗਾ, ਹੋਲਸੇਲ ਦੇ ਰੇਟਾਂ ਤੇ। ਆਹ ਦੇਖੋ, ਟੀ-ਸ਼ਰਟ ਆ ਗਈ ਬਹੁਤ ਵਧੀਆ, ਟੀ-ਸ਼ਰਟ ਆ ਗਈ ਬਹੁਤ ਵਧੀਆ। ਰੰਗ ਇਹਦੇ ਵਿੱਚ ਲੈ ਲਓ ਜਿੰਨੇ ਮਰਜ਼ੀ। 100 ਰੁਪਏ ਦੀ ਟੀ-ਸ਼ਰਟ ਮਿਲੂਗੀ ਜੀ, 100 ਰੁਪਏ ਦੀ। ਕੱਲ੍ਹ ਨੂੰ 23 ਤਰੀਕ ਨੂੰ ਬਹੁਤ ਵੱਡੀ ਸੇਲ ਲੱਗਣੀ ਹੈ ਰੈਡੀਮੇਡ ਤੇ, ਹੋਲਸੇਲ ਦੇ ਰੇਟਾਂ 'ਚ 100-100 ਰੁਪਏ ਦੀਆਂ ਟੀ-ਸ਼ਰਟਾਂ ਲੈ ਲਓ। ਇਸ ਤੋਂ ਬਾਅਦ ਆਹ ਦੇਖੋ ਲੋਅਰ, ਬਹੁਤ ਵਧੀਆ ਕੰਪਨੀ ਦੀ ਲੋਅਰ, ਡਿਜ਼ਾਈਨਿੰਗ ਆ ਗਈ ਪੂਰੀ A class. Lower ਮਿਲੂਗੀ 200 ਰੁਪਏ ਦੀ, 200 ਰੁਪਏ ਦੀ ਲੋਅਰ, ਜਿੰਨੀ ਮਰਜ਼ੀ ਵਧੀਆ ਤੋਂ ਵਧੀਆ A class ਲੋਅਰਾਂ। ਇਸ ਤੋਂ ਬਾਅਦ ਆਹ ਦੇਖੋ ਵੈਰਾਈਟੀਆਂ, ਬਹੁਤ ਹੀ ਵੈਰਾਈਟੀਆਂ ਲੈ ਕੇ ਆਏ ਆ। ਟੀ-ਸ਼ਰਟਾਂ ਬ੍ਰਾਂਡਡ, ਬ੍ਰਾਂਡਡ ਟੀ-ਸ਼ਰਟਾਂ ਬਾਜ਼ਾਰ 'ਚ 800-800, 900-900 ਨਾ ਲਾਓ। ਡਬਲ ਪਾਕਟ ਵਾਲੀਆਂ ਟੀ-ਸ਼ਰਟਾਂ ਸਿਰਫ ਤੇ ਸਿਰਫ ਇੱਥੋਂ ਤੈਨੂੰ 300 ਰੁਪਏ ਦੀਆਂ ਮਿਲਣਗੀਆਂ ਜੀ, 300 ਰੁਪਏ ਦੀਆਂ। ਫੁੱਲ ਸਾਈਜ਼ ਦੀਆਂ ਟੀ-ਸ਼ਰਟਾਂ 300-300 ਦੀਆਂ। ਨਾਲ ਆ ਪੈਂਟ, ਬਹੁਤ ਹੀ ਵਧੀਆ ਪੈਂਟ, ਸਿਰਫ ਤੇ ਸਿਰਫ 550 ਰੁਪਏ ਦੀ। ਬੂਟ ਕੱਟ ਪੈਂਟ ਆ ਗਈ ਜੀ, ਬੂਟ ਕੱਟ ਪੈਂਟ 550 ਰੁਪਏ ਦੀ। ਬ੍ਰਾਂਡਡ ਚੀਜ਼ਾਂ ਮਿਲਣੀਆਂ ਤੁਹਾਨੂੰ ਕੱਲ੍ਹ ਨੂੰ ਰੈਡੀਮੇਡ ਦੀ, 23 ਅਗਸਤ ਦੀ, ਦਿਨ ਸ਼ੁੱਕਰਵਾਰ, ਬਹੁਤ ਵੱਡੀ ਸੇਲ। ਬੱਚਿਆਂ ਦੇ ਕੱਪੜੇ ਆਹ ਦੇਖੋ, ਨਵੀਆਂ ਨਵੀਆਂ ਚੀਜ਼ਾਂ ਸਿਰਫ ਤੇ ਸਿਰਫ Bajaj fashion house maur Mandi, Bajaj fashion house maur Mandi. Rate ਆਹ ਦੇਖੋ, ਚੈੱਕ ਕਰੋ, ਕੱਪੜਾ ਆ ਗਿਆ ਲਾਈਕਰਾ ਦਾ। ਬਾਜ਼ਾਰ 'ਚ ਰੇਟ ਹੈ ਕਿੰਨਾ? 800, 900, 1000। ਰੇਟ ਕਿੰਨਾ ਸਾਡਾ? 300 ਤੇ 50 ਰੁਪਏ। ਸਰਦੀਆਂ ਦੀਆਂ ਵੈਰਾਈਟੀਆਂ ਵੀ ਸ਼ੁਰੂ ਹੋ ਗਈਆਂ, ਗਰਮੀਆਂ ਦੀ ਵੈਰਾਈਟੀ ਵੀ ਫੁੱਲ। ਅੱਜ ਕੱਲ ਜਿਨ੍ਹਾਂ ਦੇ ਜਵਾਕਾਂ ਨੇ ਜਾਣਾ ਕੈਨੇਡਾ, ਜਿਨ੍ਹਾਂ ਦੇ ਜਵਾਕਾਂ ਨੇ ਜਾਣਾ ਅਮਰੀਕਾ, ਅਲੱਗ-ਅਲੱਗ ਨਵੀਆਂ ਨਵੀਆਂ ਚੀਜ਼ਾਂ ਆ ਗਈਆਂ। ਸਰਦੀਆਂ ਦਾ ਕੱਪੜਾ ਵੀ ਆ ਗਿਆ ਤੇ ਆ ਗਿਆ ਗਰਮੀਆਂ ਦਾ ਵੀ। ਜਲਦੀ ਤੋਂ ਜਲਦੀ ਆ ਜਾਓ, ਬਹੁਤ ਵੱਡੀ ਤੁਹਾਡੇ ਵਾਸਤੇ ਸੇਲ ਲਾਈ ਹੈ। ਕੱਪੜਾ ਵੀ ਹਰੇਕ ਤਰ੍ਹਾਂ ਦਾ ਮਿਲੂਗਾ ਤੇ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰਾਂ, ਟੀ-ਸ਼ਰਟਾਂ ਸਾਰੀਆਂ ਮਿਲਣਗੀਆਂ। ਕੱਲ੍ਹ ਨੂੰ ਸਵੇਰੇ ਜਲਦੀ ਪਹੁੰਚ ਜਿਓ, ਜਿਹਨੇ ਆਪਦੇ ਵੱਡੇ ਫਾਇਦੇ ਕਰਨੇ ਆ। maur Mandi, number ਉੱਪਰ ਆ ਰਿਹਾ ਹੈ।